ਕੋਈ ਮੈਂ ਸ਼ਰਮ ਨਹੀਂ ਮੰਨੀ ਵੀ ਨਾ ਪੜ੍ਹ ਲਿਖ ਕੇ ਲੋਕ ਮੈਨੂੰ ਟੀਚਰਾਂ ਵੀ ਕਰ ਦਿੰਦੇ ਪਿੰਡ ਦੇ ਵਿੱਚ ਆ ਕੇ, ਉਹ ਵਕੀਲ ਦੀ ਚੱਕੀ ਆ, ਵੀ ਇੰਨਾ ਪੜ੍ਹ ਲਿਖ ਕੇ ਉਹ ਵਕੀਲਾ ਹੁਣ ਲੋਟ ਆਟਾ ਪੀਹੀ ਜਾਂਦਾ। ਮੈਂ ਕਹਿੰਦਾ ਬਾਬਾ ਕੰਮ ਦੀ ਸ਼ਰਮ ਕਾਹਦੀ ਆ, ਬਾਹਰ ਜਾ ਕੇ ਲੋਕ ਦਿਹਾੜੀ ਕਰਦੇ ਆ ਯਾਰ, ਮੈਂ ਤਾਂ ਆਪਦਾ ਕੰਮ ਕਰਦਾ, ਫਿਰ ਕੀ ਆ। ਜਿਹੜੀ ਆਪਾਂ ਚੱਕੀ ਲਾਈ ਆ ਬਾਈ, ਇਹ ਠੰਡੇ ਆਟੇ ਵਾਲੀ ਆ। ਜਿਵੇਂ ਕਿ ਨਾ ਪਹਿਲਾਂ ਘਰਾਟਾਂ ਲੱਗੀਆਂ ਹੁੰਦੀਆਂ ਸੀ, ਉਹ ਜੀ ਲਾਲ ਪੱਥਰ ਹੁੰਦਾ ਸੀ, ਆਪਾਂ ਉਹ ਪੱਥਰ ਲਵਾਇਆ ਤੇ ਇਹਦੇ ਨਾਲ ਜਿਹੜੀ ਸਲੋ ਚੱਕਰਾਂ ਵਾਲੀ ਆਟੇ ਜਿਹੜੀ ਕੁਆਲਿਟੀ ਆ ਉਹ ਵਧੀਆ ਬਣਦੀ ਆ। ਵੀਰ ਜੀ ਬੀਏ ਕੀਤੀ, ਫਿਰ ਐਲਐਲਬੀ ਕੀਤੀ ਤੇ ਉਸ ਤੋਂ ਬਾਅਦ ਮੈਂ ਐਮਏ ਇੰਗਲਿਸ਼ ਕੀਤੀ। ਮੈਂ ਇੱਕ ਟੈਸਟ ਕਲੀਅਰ ਕੀਤਾ ਸੀ ਜੀ ਪਟਵਾਰੀ ਦਾ, ਉਹਦਾ ਐਂਟਰੈਂਸ ਕੀਤਾ, ਮੇਨ ਕੀਤਾ ਜੀ।
ਹਾਂ,
ਇੰਟਰਵਿਊ ਲਈ ਕਿਹਾ ਗਿਆ ਵੀ ਤੀਹ ਪੈਂਤੀ ਲੱਖ ਰੁਪਏ ਲੱਗੂ ਬਾਈ, ਉਹ ਲਿਆ ਤਾਂ ਪਟਵਾਰੀ ਲੱਗ ਜਾਏਗਾ, ਨਹੀਂ ਤਾਂ ਬਸ ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਵਕੀਲੀ ਜਿੰਨੇ ਪੈਸੇ ਹੋਰ ਕਿਤੇ ਹੈ ਨਹੀਂਗੇ।
ਬਿਲਕੁਲ।
ਉੱਥੇ ਕੀ ਸੀ, ਉੱਥੇ ਜਿਹੜੇ ਲੋਕ ਆ ਨਾ ਬਾਈ, ਉਹ ਲੋਕ ਦੁਖੀ ਆਉਂਦੇ ਆ। ਇਹ ਤਾਂ ਹੈ ਨਹੀਂ ਵੀ ਕੋਈ ਖੁਸ਼ ਹੋ ਕੇ ਕਚਹਿਰੀਆਂ ਜਾਂਦਾ, ਦੇਖਿਆ ਤੱਕ ਕੋਈ ਨਹੀਂ ਜਾਂਦਾ। ਮੇਰੀ ਜ਼ਮੀਰ ਨਹੀਂ ਮਰੀ ਵੀ ਹੈਗੀ, ਮੈਨੂੰ ਇਹ ਸੀ ਮੈਂ ਕੰਮ ਉਹ ਕਰਾਂ ਜਿਹਦੇ ਨਾਲ ਮੈਨੂੰ ਸਕੂਨ ਆਵੇ। ਜੀ ਮੇਰੀ ਵਾਈਫ ਦੇ ਸਾਢੇ ਛੇ ਬੈਂਡ ਵੀ ਆਏ।
ਅੱਛਾ।
ਚਲੋ ਮੈਨੂੰ ਵੀ ਸੀ ਯਾਰ ਵੀ ਯਾਰ ਇੱਥੇ ਤਾਂ ਕੁਛ ਬਣਦਾ ਨਹੀਂ ਯਾਰ, ਬਾਹਰ ਬੂਰ ਦੇਖ ਲੈਣੇ ਆ ਜਾਬੜਾ ਨੇ, ਮਿਹਨਤ ਕਰਾਂਗੇ ਕਾਮਯਾਬ ਹੋ ਜਾਵਾਂਗੇ। ਜਦੋਂ ਅਸੀਂ ਗਏ ਤਾਂ ਰੁਪਈਆ ਕਹਿੰਦਾ ਬਾਈ ਪੈਂਤੀ ਤੋਂ ਚਾਲੀ ਲੱਖ ਰੁਪਈਆ ਲੱਗੂਗਾ।
ਹੂੰ।
ਆਮ ਬੰਦੇ ਦਾ ਪੈਂਤੀ ਚਾਲੀ ਲੱਖ ਸੁਣ ਕੇ ਸਾਹ ਚੜ ਜਾਂਦਾ ਤਾਂ।
ਹਾਂ।
ਫਿਰ ਮੈਂ ਕਿਹਾ ਯਾਰ ਪੈਂਤੀ ਚਾਲੀ ਲੱਖ ਰੁਪਈਆ ਲੱਗੂਗਾ ਵੀ ਯਾਰ ਪ੍ਰਦੀਪ ਸਾਹਿਬ ਪੈਂਤੀ ਚਾਲੀ ਲੱਖ ਰੁਪਈਆ ਲਾ ਕੇ ਕੰਮ ਹੀ ਇਹ ਸ਼ੁਰੂ ਕਰ ਲਾ, ਲੋਕਾਂ ਦਾ ਵੀ ਫਾਇਦਾ ਹੋ ਸਕੇ ਤੇ ਤੇਰਾ ਆਪਦਾ ਵੀ ਫਾਇਦਾ ਹੋ ਸਕੇ, ਚਾਰ ਪੈਸੇ ਤੂੰ ਵੀ ਕਮਾ ਲੇ ਤੇ ਲੋਕਾਂ ਦੀ ਸਿਹਤ ਵੀ ਵਧੀਆ ਰਵੇ। ਮੈਂ ਕਹਿੰਦਾ ਜਿੰਨਾ ਮੈਂ ਸੋਚਿਆ ਸੀ ਬਾਈ ਵੀ ਮੈਨੂੰ ਡਰ ਹੁੰਦਾ ਨਾ ਬੰਦੇ ਨੂੰ ਕੰਮ ਚੱਲੂਗਾ, ਪਰਮਾਤਮਾ ਨੇ ਕੋਈ ਲੁਕੋ ਨਹੀਂ ਰੱਖਿਆ, ਦੁੱਗਣਾ ਤਿੱਗਣਾ ਵਧੀਆ ਹੋ ਰਿਹਾ ਵੀ ਜਿੰਨਾ ਕੁ ਮੈਂ ਮਾਲ ਕੱਢਦਾ ਬਾਈ ਹੱਥ ਨੂੰ ਸਾਰਾ ਦਾ ਸਾਰਾ ਖਤਮ ਹੋ ਜਾਂਦਾ। ਤੇਲ ਹੋ ਗਿਆ, ਮਸਾਲੇ ਹੋ ਗਏ, ਜਿਵੇਂ ਕਹਿ ਦਈਏ ਵੀ ਹੁਣ ਖਲ ਆ ਗਈ, ਖਲ ਦੀ ਹਾਲੀ ਘੱਟੋ ਘੱਟ ਦਸ ਦਸ ਦਿਨਾਂ ਦੀ ਬੁਕਿੰਗ ਹੈ ਬਾਈ, ਵੀ ਖਲ ਅਸੀਂ ਲੈ ਕੇ ਜਾਣੀ ਆ, ਵੀ ਪੰਜ ਦਸ ਦਿਨ ਪਹਿਲਾਂ ਦੱਸਣਾ ਪੈਂਦਾ ਬੰਦੇ ਨੂੰ, ਫਿਰ ਆਪਾਂ ਖਲ ਦਿੰਦੇ ਆ। ਕੋਈ ਆਟਾ ਪਿਹਾਉਣਾ ਆਉਂਦਾ ਪਹਿਲਾਂ ਬਾਈ ਕਹਿੰਦਾ ਵੀ ਬਾਈ ਜੀ ਕੰਡਾ ਦੇਖੋ, ਮਸਾਲਾ ਪਿਹਾਉਣਾ ਆਉਂਦਾ ਬਾਈ ਜੀ ਕੋਲੇ ਬੈਠੋ, ਮੈਂ ਤਾਂ ਫੇਰ ਪੀਸ ਕੇ ਦਊਂਗਾ।
ਅੱਛਾ।
ਮੈਂ ਬਾਈ ਜਿਹੜੇ ਹੁਣ ਕਮਾਈ ਕਰਦਾ ਨਾ, ਮੈਂ ਬਹੁਤ ਖੁਸ਼ ਹਾਂ। ਮੇਰਾ ਨਾਮ ਪ੍ਰਦੀਪ sharma ਜੀ, ਪਿੰਡ ਮੇਰਾ ਵੀਰ ਜੀ ਦਵਾਨਾ ਤੇ ਜ਼ਿਲ੍ਹਾ ਬਰਨਾਲਾ। ਵੀ ਮੈਂ ਹੁਣ ਵੀਰ ਜੀ ਨਵਾਂ ਕੰਮ ਸ਼ੁਰੂ ਕੀਤਾ ਉਹਦੇ ਪਿੰਡ ਵਿੱਚ ਠੰਡੇ ਆਟੇ ਚੱਕੀ ਦਾ। ਜਿਹੜੀ ਆਪਾਂ ਚੱਕੀ ਲਾਈ ਆ ਬਾਈ, ਇਹ ਠੰਡੇ ਆਟੇ ਵਾਲੀ ਆ। ਜਿਵੇਂ ਕਿ ਨਾ ਪਹਿਲਾਂ ਘਰਾਟਾਂ ਲੱਗੀਆਂ ਹੁੰਦੀਆਂ ਸੀ, ਉਹ ਜੀ ਲਾਲ ਪੱਥਰ ਹੁੰਦਾ ਸੀ, ਆਪਾਂ ਉਹ ਪੱਥਰ ਲਵਾਇਆ ਤੇ ਇਹਦੇ ਨਾਲ ਜਿਹੜੀ ਸਲੋ ਚੱਕਰਾਂ ਵਾਲੀ ਆਟੇ ਜਿਹੜੀ ਕੁਆਲਿਟੀ ਆ ਉਹ ਵਧੀਆ ਬਣਦੀ ਆ ਤੇ ਜਿਹੜੇ ਜ਼ਰੂਰੀ ਤੱਤ ਆ ਉਹ ਮਰਦੇ ਨਹੀਂ। ਆਟੇ ਨਾਲ ਨਾਲ ਬਾਈ ਜੀ ਆਪਾਂ ਜਿਹਨੂੰ ਕਹਿੰਦੇ ਸਪਾਈਲਰ ਲਾਇਆ ਜੀ, ਜਿਹਨੂੰ ਆਪਾਂ ਕੋਲੂ ਵੀ ਕਹਿ ਦਿੰਦੇ ਆ। ਮੈਂ ਖੁਦ ਸਰੋਂ ਲੈ ਕੇ ਆਉਂਦਾ ਹੁੰਦਾ ਬਾਈ ਰਾਜਸਥਾਨ ਚੋਂ ਜਾ ਕੇ, ਉਹ ਸਰੋਂ ਲਿਆ ਕੇ ਕੋਈ ਵੀ ਗਾਹਕ ਆਉਂਦਾ ਉਹਦੇ ਸਾਹਮਣੇ ਆਪਾਂ ਤੇਲ ਕੱਢ ਕੇ ਦੇਈਦਾ ਉਹਨੂੰ, ਨਾਲੇ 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 ਖਲ ਤੇਲ ਦੇਈਦਾ, ਨਾਲੇ ਖਲ ਦੇਈਦੀ ਆ। ਤੇ ਉਹਦੇ ਨਾਲ ਕੀ ਆ, ਇੱਕ ਤਾਂ ਜਿਹੜੇ ਰਾਜਸਥਾਨ ਵਾਲੀ ਸਰੋਂ ਆ ਬਾਈ ਉਹਦੀ ਤੇਲ ਦੀ ਟੇਸਟ ਦਾ ਬਹੁਤ ਫਰਕ ਆ, ਤੇ ਇੱਕ ਕੀ ਆ ਕੁਆਂਟੀਟੀ ਦਾ ਵੀ ਬਹੁਤ ਫਰਕ ਆ।
ਹੂੰ।
ਜੇ ਆਪਣੀ ਤੀਹ ਪਰਸੈਂਟ ਨਿਕਲਦੀ ਤਾਂ ਚਾਲੀ ਪਰਸੈਂਟ ਬਾਈ ਉਹ ਤੇਲ ਨਿਕਲਦਾ ਰਾਜਸਥਾਨ ਵਾਲੀ ਤੋਂ।
ਅੱਛਾ।
ਤੇ ਇਸ ਕਰਕੇ ਮੈਂ ਉੱਥੋਂ ਲਿਆਉਂਦਾ ਹੁੰਦਾ। ਫਿਰ ਮੈਂ ਸੋਚਿਆ ਯਾਰ ਵੀ ਮੈਂ ਰਾਜਸਥਾਨ ਜਾਂਦਾ ਵੀ ਇਹ ਤੇਲ ਲੈਣ ਲੈ ਕੇ ਜਾਂਦਾ, ਵੀ ਕੰਮ ਕੋਈ ਹੋਰ ਵੀ ਨਾਲ ਐਡ ਕਰ ਲਾਂ।
ਫਿਰ ਬਈ ਮੈਂ ਹਲਦੀ, ਮਿਰਚ, ਮਸਾਲੇ ਜਿਹਨੇ ਵੀ ਹੋ ਗਏ ਆਪਣੀ ਸਬਜ਼ੀ ਵਾਲੇ, ਉਹ ਵੀ ਮੈਂ ਰਾਜਸਥਾਨ ਤੋਂ ਲਿਆਉਂਦਾ ਹੁੰਦਾ ਤੇ ਉਹ ਲਿਆ ਕੇ ਆਪਾਂ ਗਾਹਕ ਦੇ ਸਾਹਮਣੇ ਬਹਾ ਕੇ ਉਹਨੂੰ ਪੀਸ ਕੇ ਦੇ ਦਿੰਦੇ ਆ ਬਈ। ਵੀ ਕਾਰਨ ਇਹ ਸੀ ਵੀ ਬੇਰੁਜ਼ਗਾਰ ਸੀ, ਇਹਨਾਂ ਪੜ੍ਹਨ ਲਿਖਣ ਦੇ ਬਜਾਏ ਵੀ ਕੋਈ ਨੌਕਰੀ ਨਹੀਂ ਮਿਲੀ, ਆਪਦਾ ਕੀਤਾ।
ਹੂੰ ਹੂੰ ਪੜ੍ਹਾਈ ਕਿਹੜੀ ਕਿਹੜੀ ਕੀਤੀ, ਉਹ ਵੀ ਜ਼ਰੂਰ ਦੱਸੋ।
ਮੈਂ ਵੀ ਜੀ ਅਹ ਵੀਰ ਜੀ ਬੀਏ ਕੀਤੀ, ਫਿਰ ਐਲਐਲਬੀ ਕੀਤੀ ਤੇ ਉਸ ਤੋਂ ਬਾਅਦ ਮੈਂ ਐਮਏ ਇੰਗਲਿਸ਼ ਕੀਤੀ।
ਹੂੰ ਹੂੰ ਹੂੰ
ਉਹ ਅ, ਪੂਰੀ ਨਹੀਂ ਕਰ ਸਕਿਆ, ਕੋਈ ਕਾਰਨ ਕਰਕੇ ਛੱਡਣੀ ਪੈ ਗਈ ਮੈਨੂੰ।
ਹੂੰ
ਉਸ ਤੋਂ ਬਾਅਦ ਬਹੁਤ ਸਾਰੀ ਜਿਵੇਂ ਸਰਕਾਰੀ ਟੈਸਟ ਆ, ਜਿਵੇਂ ਕਿ ਮੈਂ ਇੱਕ ਟੈਸਟ ਕਲੀਅਰ ਕੀਤਾ ਸੀ ਜੀ ਪਟਵਾਰੀ ਦਾ, ਉਹਦਾ ਐਂਟਰੈਂਸ ਕੀਤਾ, ਮੇਨ ਕੀਤਾ ਜੀ।
ਹਾਂ
ਇੰਟਰਵਿਊ ਲਈ ਕਿਹਾ ਗਿਆ ਵੀ ਤੀਹ ਪੈਂਤੀ ਲੱਖ ਰੁਪਏ ਲੱਗੂ ਬਾਈ, ਉਹ ਲਿਆ ਤਾਂ ਪਟਵਾਰੀ ਲੱਗ ਜਾਏਗਾ, ਨਹੀਂ ਤਾਂ ਫਿਰ ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਫਿਰ ਮੈਂ ਕਿਹਾ ਯਾਰ ਤੀਹ ਪੈਂਤੀ ਲੱਖ ਕਿੱਥੇ, ਵੀ ਆਪਾਂ ਸਧਾਰਨ ਘਰ ਦੇ ਬੰਦੇ ਆ, ਬੱਚੇ ਆ ਜੀ। ਮੈਂ ਪਿਤਾ ਪੁਰਖੀ ਕਿੱਤਾ ਨਹੀਂ ਚੁਣਿਆ। ਜਿਹੜੇ ਮੇਰੇ ਫਾਦਰ ਸਾਹਿਬ ਨੇ ਉਹ ਕੱਪੜੇ ਦਾ ਕੰਮ ਕਰਦੇ ਆ ਜੀ, ਨਾਲ ਖੇਤੀਬਾੜੀ ਜਾਂ ਮਾੜਾ ਮੋਟਾ ਪਸ਼ੂਆਂ ਦਾ ਕਰਦੇ ਆ ਜੀ।
ਤੇ ਜਿਵੇਂ ਕਹਿੰਦੇ ਨੇ ਵੀ ਮਿੱਟੀ ਨਾਲ ਮਿੱਟੀ ਹੋਣਾ ਕਿਉਂ ਚੁਣ ਲਿਆ? ਅਕਸਰ ਇਹ ਕਹਿ ਦਿੰਦੇ ਆ ਵੀ ਪਸੀਨੇ ਵਾਲਾ ਕੰਮ ਹੈ ਨਾ।
ਜੀ। ਉਹ ਬਾਈ ਜੀ ਗੱਲ ਇਹ ਸੀਗੀ, ਉਦੋਂ ਬਾਅਦ ਫਿਰ ਮੈਂ ਪਹਿਲਾਂ ਪ੍ਰੈਕਟਿਸ ਕੀਤੀ ਕੋਰਟ ਦੇ ਵਿੱਚ, ਫਿਰ ਉਸ ਤੋਂ ਬਾਅਦ ਮੈਂ ਲੀਗਲ ਐਡਵਾਈਜ਼ਰ ਰਿਹਾ H D F C bank ਦੇ ਵਿੱਚ।
ਹੂੰ ਹੂੰ
ਉਹ ਮੇਰੀ ਫਿਰ ਜਿਹੜੀ ਬਦਲੀ ਹੋ ਰਿਹਾ ਕਰ ਦਿੱਤੀ ਗਈ ਆਪਣੇ ਰਾਜਸਥਾਨ ਜੈਪੁਰ ਦੇ ਵਿੱਚ।
ਅੱਛਾ।
ਉਹ ਦੂਰ ਸੀ ਤੇ ਮੈਂ ਹੈਗਾ ਸੀ ਵੀਰੇ ਇਕੱਲਾ ਭਰਾ, ਕੋਈ ਭੈਣ ਭਰਾ ਹੈ ਨਹੀਂਗਾ, ਤੇ ਘਰਦਿਆਂ ਨੂੰ ਵੀ ਹੁੰਦਾ ਵੀ ਜਿਹੜਾ ਸਾਡਾ ਇਕੱਲਾ ਇਕੱਲਾ ਬੱਚਾ ਸਾਡੇ ਕੋਲੇ ਰਵੇ, ਤਾਂ ਮੈਨੂੰ ਜਾਣ ਦਿੱਤਾ ਗਿਆ।
ਹੂੰ ਹੂੰ
ਉਦੋਂ ਬਾਅਦ ਬਾਈ ਮੈਂ ਸਕੂਲਾਂ ਦੇ ਵਿੱਚ ਐਜ ਏ ਟੀਚਰ ਪੜ੍ਹਾਇਆ ਚਾਰ ਪੰਜ ਸਕੂਲਾਂ 'ਚ ਚਾਰ ਪੰਜ ਸਾਲ, ਤੇ ਉਹਦੇ ਵਿੱਚ ਵੀ ਬਾਈ ਸਕੂਲਾਂ ਦੇ ਵਿੱਚ ਇਹ ਆ ਵੀ ਪੰਦਰਾਂ ਸੋਲਾਂ ਹਜ਼ਾਰ ਤੋਂ ਬਾਅਦ ਕਿ ਕੋਈ ਨਹੀਂ ਦਿੰਦਾ ਕਿਸੇ ਨੂੰ।
ਹਾਂ
ਬਾਈ ਤਿੰਨ ਚਾਰ ਹਜ਼ਾਰ ਦਾ ਤੇਲ ਫੂਕਦਾ ਸੀ ਮੋਟਰਸਾਈਕਲ ਤੇ, ਰੁਪਈਆ ਦਸ ਗਿਆਰਾਂ ਹਜ਼ਾਰ ਹੀ ਬਚਦਾ ਸੀ, ਤੇ ਦਸ ਗਿਆਰਾਂ ਨਾਲ ਅੱਜ ਦੇ ਘਰ ਦੇ ਸਮੇਂ 'ਚ ਚੁੱਲ੍ਹਾ ਚੁੱਲ੍ਹਾ ਚਲਾਉਣਾ ਬਹੁਤ ਔਖਾ ਗਾ।
ਅੱਛਾ। ਇੱਕ ਪਾਸੇ ਜਿਵੇਂ ਵਕਾਲਤ ਆ ਹਨਾ, ਵਧੀਆ ਏਸੀ ਰੂਮ ਹੁੰਦੇ ਆ, ਸਾਰਾ ਕੁਝ ਵਧੀਆ ਸਾਫ ਸੁਥਰਾ, ਦੂਜੇ ਪਾਸੇ ਖੂਨ ਪਸੀਨਾ ਬਹਾਉਣਾ ਪੈਂਦਾ, ਕਿੰਨੀ ਹੁਮਸ, ਕਿੰਨੀ ਗਰਮੀ ਦੇ ਵਿੱਚ ਤੁਸੀਂ ਕੰਮ ਕਰਦੇ ਹੋ। ਇਹ ਦੋ ਚੀਜ਼ਾਂ, ਇਹਨਾਂ ਦੇ ਵਿੱਚ ਫਰਕ ਕੀ ਸੀਗਾ ਜਿਹੜਾ ਤੁਸੀਂ ਆਟਾ ਚੱਕੀ ਨਾਲ ਚਲਾਈ?
ਪ੍ਰੈਕਟਿਸ ਕੀਤੀ ਮੈਂ ਦੋ ਤਿੰਨ ਸਾਲ ਜਿਵੇਂ ਕਿ ਹਨਾ, ਤੇ ਉੱਥੇ ਕੀ ਸੀ, ਉੱਥੇ ਜਿਹੜੇ ਲੋਕ ਆ ਨਾ ਬਾਈ, ਉਹ ਲੋਕ ਦੁਖੀ ਆਉਂਦੇ ਆ।
ਹੂੰ
ਇਹ ਤਾਂ ਹੈ ਨਹੀਂ ਵੀ ਕੋਈ ਖੁਸ਼ ਹੋ ਕੇ ਕਚਹਿਰੀਆਂ ਜਾਂਦਾ, ਦੇਖਿਆ ਤੱਕ ਆਪਾਂ ਕੋਈ ਨਹੀਂ ਜਾਂਦਾ।
ਹੂੰ ਬਿਲਕੁਲ, ਹਾਂ।
ਮੈਂ ਕਿਸੇ ਵਕੀਲ ਨਾਲ ਲੱਗਿਆ, ਚਲੋ ਬਹੁਤ ਫੇਮਸ ਵਕੀਲ ਸੀ, ਆਪਾਂ ਨਾਂ ਨਹੀਂ ਲੈ ਸਕਦੇ।
ਹੂੰ
ਤਾਂ ਉਹ ਕੀ ਸੀ, ਉਹ ਕਹਿੰਦਾ ਵੀ ਮੈਂ ਨਵਾਂ ਹੁਣ ਦੋ ਤਿੰਨ ਸਾਲ ਹੋਏ ਸੀ ਮੈਨੂੰ ਲੱਗੇ ਨੇ। ਮੈਂ ਜੀ ਬਾਈ ਜੀ ਐਂ ਕਰਕੇ ਵੀ ਤੇਲ ਪਾਣੀ ਦੇ ਦਿਆ ਕਰੋ ਮੈਨੂੰ, ਸੌ ਪੰਜਾਹ ਰੁਪਏ ਜਿਹੜਾ ਮੱਚਦਾ ਮੇਰਾ, ਵੀ ਸਧਾਰਨ ਘਰ ਤੋਂ ਬੱਚ- ਬੱਚਾ ਹੈਗਾ, ਵੀ ਮੈਂ ਇੰਨਾ ਅਫੋਰਡ ਨਹੀਂ ਕਰ ਸਕਦਾ।
ਹੂੰ ਹਾਂ।
ਤਾਂ ਉਹ ਕਹਿੰਦਾ ਵੀ ਮੱਲਾ ਗੱਲ ਇਹ ਆ ਵੀ ਤੂੰ ਆਦੇ ਬਿਆਨ ਵਗੈਰਾ ਕਰਾ ਦਿਆ ਕਰ, ਜਾਂ ਕਿਸੇ ਦੀ ਸਟੇਟਮੈਂਟ ਕਢਾਉਣੀ ਆ, ਕੋਈ ਹੋਰ ਡਾਕੂਮੈਂਟ ਤਿਆਰ ਕਰਨੇ ਆ, ਤੂੰ ਉਹ 'ਚ ਚਾਹ ਪਾਣੀ ਬਣਾ ਲਿਆ ਕਰ।
ਹੂੰ ਹੂੰ ਹੂੰ
ਪਰ ਯਾਰ ਮੇਰੀ ਬਾਈ ਜਿਹੜੀ ਜ਼ਮੀਰ ਜਾਂ ਇਜਾਜ਼ਤ ਨਹੀਂ ਦਿੱਤੀ ਉਹਨੇ। ਦਿੱਤੀ ਕਿਉਂ ਨਹੀਂ, ਇਹ ਵੀ ਗੱਲ ਸੁਣ ਲਾ, ਤੁਹਾਨੂੰ ਸੁਣਾ ਦਿੰਦਾ ਬਾਈ।
ਹੂੰ
ਕਿਹੜਾ ਨਾ ਸਾਡੇ ਕੋਲੇ ਇੱਕ ਬੁੜੀ ਆਈ, ਮੈਂ ਗੱਲਾਂ ਕਰਨ ਲੱਗਿਆ, ਮੈਂ ਕਿਹਾ ਬੇਬੇ ਕੀ ਗੱਲ ਹੋ ਗਈ? ਕਹਿੰਦੀ ਪੁੱਤ ਐਂ ਕਰਕੇ ਮੇਰਾ ਮੁੰਡਾ ਸੀ, ਉਹਦੇ ਸੱਬੀ ਦਾ ਪਰਚਾ ਆ ਗਿਆ, ਲੜਾਈ ਝਗੜੇ ਦਾ ਕੇਸ ਸੀ, ਛੇ ਸੱਤ ਸਾਲ ਹੋ ਗਏ, ਤੇ ਸਾਡੇ ਘਰੇ ਇੰਨੀ ਗਰੀਬੀ ਆ ਗਈ।
ਅੱਛਾ।
ਪਰ ਕਹਿੰਦੀ ਰੀਅਲਟੀ ਜ਼ਿੰਦਗੀ 'ਚ ਪੁੱਤ ਬਹੁਤ ਔਖੀ ਹੈ।
ਹਾਂ।
ਵੀ ਅੱਜ ਕਹਿੰਦੀ ਜਿਹੜੇ ਮੈਂ ਫੀਸ ਦੇਣ ਆਈ ਆ ਨਾ ਵਕੀਲ ਦੀ, ਕਹਿੰਦੀ ਕਿਵੇਂ ਦੇ ਕੇ ਆਇਆ, ਕਹਿੰਦਾ ਕਿਵੇਂ ਦੇਣ ਆਈ ਆ?
ਹੂੰ
ਕਹਿੰਦੀ ਮੱਝ ਵੇਚੀ ਪੁੱਤ, ਮੱਝ ਵੇਚ ਕੇ ਕਹਿੰਦੀ ਅੱਜ ਫੀਸ ਦੇਣ ਆਈ ਆ। ਮੈਂ ਕਿਹਾ ਯਾਰ ਬੇ ਆਦੇ ਮਨ 'ਚ ਸੋਚਿਆ, ਮੈਂ ਕਿਹਾ ਯਾਰ ਦੇਖ ਲਓ ਵੀ ਵੀ ਇਹ ਬੰਦੇ ਇਹ ਨਹੀਂ ਹੈਲਪ ਕਰ ਸਕਦੇ ਆ, ਵੀ ਆਪਾਂ ਇਹ ਨਹੀਂ ਕਹਿੰਦੇ ਆਪਦਾ ਹੱਕ ਨਾ ਛੱਡੋ, ਪਰ ਕਿਸੇ ਦੇ ਸੈੱਲ ਲਾਉਣੀ ਉਹ ਵੀ ਮਾੜੀ ਹੈ। ਪਰ ਹਰੇਕ ਬੰਦੇ ਦੀ ਨਾ ਜ਼ਮੀਰ ਹੁੰਦੀ ਹੈ।
ਹੂੰ।
ਬਣਾਉਣ ਨੂੰ ਮੈਂ ਵਕਾਲਤ ਲਾਈਨ 'ਚ ਵਾਧੂ ਪੈਸੇ ਬਣਾ ਦਿੰਦਾ, ਤੁਹਾਨੂੰ ਵੀ ਪਤਾ ਬਣਦੇ ਵਕੀਲੀ ਜਿੰਨੇ ਪੈਸੇ ਹੋਰ ਕਿਤੇ ਹੈ ਨਹੀਂਗੇ।
ਹੂੰ। ਬਿਲਕੁਲ।
ਪਰ ਮੈਂ ਕਿਹਾ ਯਾਰ ਨਹੀਂ, ਮੇਰੀ ਜ਼ਮੀਰ ਨਹੀਂ ਮਰੀ ਵੀ ਹੈਗੀ, ਮੈਨੂੰ ਇਹ ਸੀ ਮੈਂ ਕੰਮ ਉਹ ਕਰਾਂ ਜਿਹਦੇ ਨਾਲ ਮੈਨੂੰ ਸਕੂਨ ਆਵੇ ਯਾਰ।
ਹੂੰ।
ਫਿਰ ਮੈਂ ਕੰਮ ਸ਼ੁਰੂ ਕੀਤਾ ਬਈ।
ਹੂੰ।
ਮੈਨੂੰ ਕੋਈ ਮੈਂ ਸ਼ਰਮ ਨਹੀਂ ਮੰਨੀ ਵੀ ਨਾ ਪੜ੍ਹ ਲਿਖ ਕੇ ਲੋਕ ਮੈਨੂੰ ਟੀਚਰਾਂ ਵੀ ਕਰ ਦਿੰਦੇ ਪਿੰਡ ਦੇ ਵਿੱਚ ਆ ਕੇ, ਉਹ ਵਕੀਲ ਦੀ ਚੱਕੀ ਆ, ਵੀ ਨਾ ਪੜ੍ਹ ਲਿਖ ਕੇ ਉਹ ਵਕੀਲਾ ਹੁਣ ਲੋਟ ਆਟਾ ਪੀਹੀ ਜਾਂਦਾ।
ਹੂੰ। ਹਾਂ। ਹਾਂ। ਹਾਂ।
ਮੈਂ ਕਹਿੰਦਾ ਬਾਬਾ ਕੰਮ ਦੀ ਸ਼ਰਮ ਕਾਹਦੀ ਆ, ਬਾਹਰ ਜਾ ਕੇ ਵੀ ਲੋਕ ਦਿਹਾੜੀ ਕਰਦੇ ਆ ਯਾਰ, ਮੈਂ ਤਾਂ ਆਪਦਾ ਕੰਮ ਕਰਦਾ, ਫਿਰ ਕੀ ਆ।
ਹੂੰ। ਬਿਲਕੁਲ। ਹੂੰ।
ਤੇ ਸਾਰਾ ਕੰਮ ਵੀ ਮੈਂ ਇਕੱਲੇ ਹੀ ਕਰਦਾ, ਕੋਈ ਬੰਦਾ ਵੀ ਨਹੀਂ ਰੱਖਿਆ ਬਾਈ ਆਪਾਂ।
ਤੁਸੀਂ ਨਹੀਂ ਸੋਚਿਆ ਵੀ ਇੰਨਾ ਪੜ੍ਹਿਆ ਲਿਖਿਆ ਵੀ ਚਲੋ ਬਾਹਰ ਹੀ ਚੱਲਦੇ ਹਾਂ?
ਜੀ ਐ ਸੋਚਿਆ ਜ਼ਰੂਰ ਸੀ ਬਾਈ, ਐਵੇਂ ਆਪਾਂ ਕਹਿ ਦਈਏ ਹਨਾ ਵੀ ਮੇਰੀ ਵਾਈਫ ਦੇ ਸਾਢੇ ਛੇ ਬੈਂਡ ਵੀ ਆਏ।
ਹੂੰ। ਅੱਛਾ।
ਚਲੋ ਮੈਨੂੰ ਵੀ ਸੀ ਯਾਰ ਵੀ ਯਾਰ ਇੱਥੇ ਤਾਂ ਕੁਛ ਬਣਦਾ ਨਹੀਂ ਯਾਰ, ਬਾਹਰ ਬੂਰ ਦੇਖ ਲੈਣੇ ਆ ਜਾਬੜਾ ਨੇ, ਮਿਹਨਤ ਕਰਾਂਗੇ ਕਾਮਯਾਬ ਹੋ ਜਾਵਾਂਗੇ।
ਹੂੰ।
ਜਦੋਂ ਅਸੀਂ ਗਏ ਤਾਂ ਰੁਪਈਆ ਕਹਿੰਦਾ ਬਾਈ ਪੈਂਤੀ ਤੋਂ ਚਾਲੀ ਲੱਖ ਰੁਪਈਆ ਲੱਗੂਗਾ।
ਹੂੰ। ਹੂੰ।
ਆਮ ਬੰਦੇ ਦਾ ਪੈਂਤੀ ਚਾਲੀ ਲੱਖ ਸੁਣ ਕੇ ਸਾਹ ਚੜ ਜਾਂਦਾ ਤਾਂ ਵੀ ਇੱਕ ਹੁਣ ਆਪਾਂ ਆਮ ਘਰਾਂ ਦੇ ਬੰਦੇ ਆ, ਕੋਈ ਆਏ ਬੱਚੇ ਆ, ਆਏ ਤਾਂ ਹੈ ਨਹੀਂ ਬਾਹਲਾ ਲੈਂਡ ਲੋਡ ਆ ਗਏ।
ਬਿਲਕੁਲ। ਹਾਂ।
ਫਿਰ ਮੈਂ ਕਿਹਾ ਯਾਰ ਪੈਂਤੀ ਚਾਲੀ ਲੱਖ ਰੁਪਈਆ ਲੱਗੂਗਾ, ਵੀ ਯਾਰ ਪ੍ਰਦੀਪ ਸਾਹਿਬ ਪੈਂਤੀ ਚਾਲੀ ਲੱਖ ਰੁਪਈਆ ਲਾ ਕੇ ਕੰਮ ਹੀ ਇਹੋ ਜਿਹਾ ਸ਼ੁਰੂ ਕਰ ਲਾ ਵੀ ਜਿਹਦੇ ਨਾਲ ਸਾਰੀ ਉਮਰ ਤੂੰ ਵੀ ਬਹਿ ਕੇ ਖਾ ਸਕੇ ਤੇ ਲੋਕਾਂ ਦਾ ਵੀ ਭਲਾਈ ਕਰ ਸਕੇ, ਲੋਕਾਂ ਦਾ ਵੀ ਫਾਇਦਾ ਹੋ ਸਕੇ ਤੇ ਤੇਰਾ ਆਪਦਾ ਵੀ ਫਾਇਦਾ ਹੋ ਸਕੇ, ਚਾਰ ਪੈਸੇ ਤੂੰ ਵੀ ਕਮਾ ਲੇ ਤੇ ਲੋਕਾਂ ਦੀ ਸਿਹਤ ਵੀ ਵਧੀਆ ਰਵੇ।
ਹਾਂ। ਹੂੰ। ਹੂੰ। ਹੂੰ।
ਹੋਰ ਆਉਣ ਵਾਲੇ ਟਾਈਮ 'ਚ ਆਪਾਂ ਹੋਰ ਥੋੜਾ ਕੰਮ ਸ਼ੁਰੂ ਵਧਾ ਲਾਂਗੇ, ਕਰ ਦਾਂਗੇ, ਵਧਾ ਦਾਂਗੇ ਜੀ। ਤੇ ਰਿਸਪੌਂਸ ਬਹੁਤ ਵਧੀਆ ਬਈ ਰਿਹਾ।
ਜਿਹੜਾ ਸੋਚਿਆ ਸੀ ਫਿਰ ਉਹ ਹੋ ਰਿਹਾ ਹੁਣ ਵੀ ਜਿਵੇਂ ਸੋਚਿਆ ਵੀ ਲੋਕਾਂ ਦਾ ਫਾਇਦਾ?
ਮੈਂ ਕਹਿੰਦਾ ਜਿੰਨਾ ਮੈਂ ਸੋਚਿਆ ਸੀ ਬਾਈ ਵੀ ਮੈਨੂੰ ਡਰ ਹੁੰਦਾ ਨਾ ਵੀ ਬੰਦੇ ਨੂੰ ਕੰਮ ਚੱਲੂਗਾ, ਪਰਮਾਤਮਾ ਨੇ ਕੋਈ ਲੁਕੋ ਨਹੀਂ ਰੱਖਿਆ, ਦੁੱਗਣਾ ਤਿੱਗਣਾ ਵਧੀਆ ਹੋ ਰਿਹਾ। ਵੀ ਜਿੰਨਾ ਕੁ ਮੈਂ ਮਾਲ ਕੱਢਦਾ ਬਾਈ ਹੱਥ ਨੂੰ ਸਾਰਾ ਦਾ ਸਾਰਾ ਖਤਮ ਹੋ ਜਾਂਦਾ, ਤੇਲ ਹੋ ਗਿਆ, ਮਸਾਲੇ ਹੋ ਗਏ।
ਹੂੰ। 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 ਹੂੰ।
ਜਿਵੇਂ ਕਹਿ ਦਈਏ ਵੀ ਹੁਣ ਖਲ ਆ ਗਈ, ਖਲ ਦੀ ਸਾਡੀ ਘੱਟੋ ਘੱਟ ਦਸ ਦਸ ਦਿਨਾਂ ਦੀ ਬੁਕਿੰਗ ਹੈ ਬਾਈ, ਵੀ ਖਲ ਅਸੀਂ ਲੈ ਕੇ ਜਾਣੀ ਆ, ਵੀ ਪੰਜ ਦਸ ਦਿਨ ਪਹਿਲਾਂ ਦੱਸਣਾ ਪੈਂਦਾ ਬੰਦੇ ਨੂੰ, ਫਿਰ ਆਪਾਂ ਖਲ ਦਿੰਦੇ ਆ।
ਹੂੰ। ਜਿਵੇਂ ਇਹ ਕੰਮ ਚਲੋ ਔਖਾ ਵੀ ਮੰਨਿਆ ਜਾਂਦਾ, ਪਰ ਇਹ ਸਿੱਖਣ ਲਈ ਵੀ ਹੁੰਦਾ ਨਾ ਵੀ ਸਿੱਖਣਾ ਵੀ ਪੈਂਦਾ ਪਹਿਲਾਂ, ਤੇ ਸਿੱਖਿਆ ਪਹਿਲਾਂ ਕੰਮ?
ਐ ਬਾਈ ਮੈਂ ਪੰਦਰਾਂ ਕੁ ਦਿਨ ਲਾਏ ਸੀ ਕਿਸੇ ਆਪਣੇ ਠੂਰ ਨੇੜੇ ਆ ਪਿੰਡ, ਆਪਣੇ ਉਹ ਮਿੱਤਰ ਸੀ, ਉਹਨਾਂ ਨੇ ਪੰਦਰਾਂ ਕੁ ਦਿਨਾਂ 'ਚ ਮੈਨੂੰ ਵਧੀਆ ਕੰਮ ਸਿਖਾਤਾ ਸੀਗਾ।
ਅੱਛਾ। ਹੂੰ।
ਉਹਨਾਂ ਨੂੰ ਮੈਂ ਦੱਸਤਾ ਸੀ ਐਂ ਕਰਕੇ ਜੀ ਮੇਰੀ ਇਹ ਮਜਬੂਰੀ ਆ ਵੀ ਮੈਂ ਬੇਰੁਜ਼ਗਾਰ ਹਾਂ, ਵੇਖੋ ਕੰਮ ਕੋਈ ਕਰ ਨਹੀਂ ਸਕਦਾ, ਵੀ ਮੈਨੂੰ ਕੰਮ ਊਂ ਵੈਸੇ ਸਾਲ ਛੇ ਮਹੀਨੇ ਲੱਗ ਜਾਂਦਾ ਕੋਈ ਕੰਮ ਸਿੱਖਣ ਨੂੰ, ਬਾਕੀ ਆਪਦਾ ਬੰਦੇ ਦਾ ਹਰੇਕ ਦਾ ਹੁੰਦਾ ਅਲੱਗ ਅਲੱਗ ਹਨਾ।
ਹਾਂ। ਹਾਂ। ਤੇ ਆਸੇ ਪਾਸੇ ਇਲਾਕੇ 'ਚ ਇਹੋ ਜਿਹਾ ਕੰਮ ਹੈ ਜੇ ਤੁਹਾਨੂੰ ਲੱਗਦਾ ਹੋਵੇ ਤੁਸੀਂ ਇਹ ਯੂਨੀਕਨੈਸ ਦੇਖੀ ਹੈ ਵੀ ਇਹ ਯੂਨੀਕ ਹੈ ਤਾਂ ਲਾਇਆ ਹਨਾ, ਆਸੇ ਪਾਸੇ ਕਿੱਦਾਂ ਦਾ ਹੈਗਾ, ਇਹੋ ਜਿਹਾ ਕੰਮ ਹੈ?
ਆਸੇ ਪਾਸੇ ਬਈ ਐਂ ਆ ਵੀ ਕੰਮ ਤਾਂ ਹੈਗਾ ਯਾਰ, ਵੀ ਆਪਾਂ ਹੁਣ ਕਿਸੇ ਨੂੰ ਗੱਲ ਉੱਥੇ ਹੀ ਆ ਜਾਂਦੀ ਆ, ਸੱਚ ਬੋਲਣਾ ਤਾਂ ਮਾੜਾ ਹੁੰਦਾ।
ਹੂੰ।
ਜਿਹੜਾ ਬੰਦਾ ਸੱਚ ਬੋਲਦਾ ਉਹਦੇ ਲੋਕ ਖਿਲਾਫ ਹੋ ਜਾਂਦੇ ਆ। ਹੁਣ ਆਪਾਂ ਕੀ ਕਹਿ ਸਕਦਾ ਵੀ ਮੈਂ ਵੀ ਕੰਮ ਹੀ ਕਰਦੇ ਆ ਲੋਕ, ਬਹੁਤ ਲੋਕ ਕਰਦੇ ਆ, ਪਰ ਹੱਕ ਸੱਚ ਦਾ ਬਹੁਤ ਘੱਟ ਲੋਕ ਕਰਦੇ ਆ।
ਹੂੰ। ਹੂੰ।
ਆਪਾਂ ਨੂੰ ਇਹ ਹੁੰਦਾ ਵੀ ਯਾਰ ਕੰਮ ਕਰਨਾ ਤਾਂ ਹੱਕ ਸੱਚ ਦੀ ਕਰਨੀ ਹੈ ਕਮਾਈ, ਤਸੱਲੀ ਵਾਲਾ ਕੰਮ ਕਰਕੇ ਦੇਣਾ।
ਹੂੰ।
ਕੋਈ ਆਟਾ ਪਿਹਾਉਣਾ ਆਉਂਦਾ ਪਹਿਲਾਂ ਬਾਈ ਜੀ ਕਹਿੰਦਾ ਵੀ ਬਾਈ ਜੀ ਕੰਡਾ ਦੇਖੋ, ਮਸਾਲਾ ਪਿਹਾਉਣਾ ਆਉਂਦਾ ਬਾਈ ਜੀ ਕੋਲੇ ਬੈਠੋ, ਮੈਂ ਤਾਂ ਫੇਰ ਪੀਸ ਕੇ ਦਊਂਗਾ।
ਅੱਛਾ। ਹੂੰ।
ਸਰੋਂ ਕਢਾਉਣਾ ਆਉਂਦਾ ਐਂ ਕਹਿੰਦਾ ਬਾਈ ਜੀ ਕੋਲੇ ਬਹਿ ਜਾਓ, ਵਧੀਆ ਕੰਮ ਕਰਕੇ ਦਊਂਗਾ।
ਹੂੰ। ਜਿਹੜੀ ਕਮਾਈ ਕਰਦੇ ਹੋ ਇਹਦੇ ਤੋਂ ਖੁਸ਼ ਹੋ, ਸਕੂਨ ਚੋਂ?
ਮੈਂ ਬਾਈ ਜਿਹੜੇ ਹੁਣ ਕਮਾਈ ਕਰਦਾ ਨਾ, ਮੈਂ ਬਹੁਤ ਖੁਸ਼ ਹਾਂ।
ਹੂੰ
ਜੇ ਬੰਦਾ ਖੁਸ਼ ਆ ਨਾ ਤਾਂ ਇਦੋਂ ਵੱਡੀ ਕੋਈ ਖੁਸ਼ੀ ਨਹੀਂ।
ਹੂੰ
ਤੇ ਮੈਂ ਕਹਿੰਦਾ ਵੀ ਮੈਂ ਮਾਲਕ ਜੀ ਨਾਲ ਦਿੰਦਾ, ਮੈਂ ਬਹੁਤ ਆ ਬਹੁਤ ਮੈਂ ਧੰਨਵਾਦ ਕਰਦਾ ਵੀ ਸਾਰੇ ਆਪਣੇ ਲੋਕਾਂ ਦਾ ਬਾਈ, ਜਿਹਨੇ ਮੇਰਾ ਮੇਰੀ ਜਿਹੜਾ ਨਵਾਂ ਕੰਮ ਕੀਤਾ ਸੀ, ਬਹੁਤ ਵਧੀਆ ਕੰਮ ਚੱਲ ਰਿਹਾ ਤੇ ਸਹਿਯੋਗ ਕਰ ਰਹੇ।